ਅੱਪਾ ਇਸ ਵੇਲੇ ਵਿਧਾਨ ਸਭਾ ਹਲਕਾ ਜਿ ਨਾਲੇ ਦੇ ਪਿੰਡ ਗੱਗੜ ਦੇ ਵਿੱਚ ਖੜੇ ਆ ਗੱਗੜ ਪਿੰਡ ਬਿਲਕੁਲ ਰਵੀ ਦਿਆ ਦੇ ਕੰਡੇ ਤੇ ਆ ਪਾਤ ਪਾਸਤਾ ਦੇ ਬਾਰਡਰ ਦੇ ਨਾਲ ਹੈ ਉਹ ਇਸ ਪਿੰਡ ਦੇ ਵਿੱਚ ਵੀ 8 8 ਫੁੱਟ ਪਾਣੀ ਸੀਗਾ ਘਰਾਂ ਦੇ ਵਿੱਚ 6 6 7 7 ਫੁੱਟ ਪਾਣੀ ਜਿਹੜਾ ਥੱਲੇ ਗਿਆ ਉਹਦਾ ਇਸ ਪਿੰਡ ਦੇ ਲਗਭਗ 100 ਘਰ ਸੀਗਾ ਜਿੰਨਾਂ ਚੋਂ 75 80 ਘਰ ਜਿਹੜੇ ਉਹ ਬਹਿ ਗਏ ਜਾਨਿਆ ਟੱਠਨ ਕੋਈ ਤਾਂ ਠੰਡੀ ਕੋਈ ਤਾਂ ਠੰਢੀ ਇਤਿਆਰ ਨੇ ਡਿੱਗਣ ਵਾਲੇ ਆ ਲੋਕਾਂ ਦੇ ਬਾਤ ਸੁਣਦੇ ਆ ਸੋ ਮੈਂ ਉਹ ਮੌਕਾ ਦੇਖਣ ਆਇਆ ਸੀਗਾ ਵੈਸੇ ਅਸੀਂ ਆਪਣੀਆਂ ਟੀਮਾਂ ਭੇਜ ਕੇ ਸਰਕਾਰੀ ਇਹ ਕੰਮ ਲਖਾਏ ਵੀ ਆ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਆ ਘਰਾਂ ਦੇ ਉੱਤੇ ਵੀ ਜਿਹੜਾ ਮੌਜਾ ਦੇਦੀ ਉਹ ਕੱਲੇ ਫਸਲਾਂ ਤੇ ਨਹੀਂ ਘਰਾਂ ਦੇ ਉੱਤੇ ਮੌਜਾ ਦੇਦੀ ਆ ਔਰ ਜਿਹੜਾ ਡੰਗਲ ਵਿੱਚ ਸਾਡਾ ਕਿਤੇ ਕੋਈ ਗੁੰਮ ਹੋ ਗਿਆ ਰੁੜ ਗਿਆ ਉੱਤੇ ਮੌਜਾ ਦੇਦੀ ਆ ਸੋ ਮੈਂ ਇਹ ਦੇਖਿਆ ਪੂਰਾ ਪਿੰਡ ਬਹੁਤ ਬੁਰੀ ਹਾਲਤ ਆ ਸਾਡੇ ਪਿੰਡ ਦੀ ਪਹਿਲਾਂ ਇਹੀ ਪਤੋਂ ਤੋਂ ਪਾਣੀ ਬਹੁਤ ਜ਼ਿਆਦਾ ਸੀਗਾ ਬੇੜੀਆਂ ਤੇ ਦੇਖ ਕੇ ਪਤਾ ਸਾਰਾ ਵਿੱਚ ਦੇਖ ਕੇ ਮਾਨੂੰ ਦੁੱਖ ਹੋਇਆ ਕਿ ਗਰੀਬ ਲੋਕਾਂ ਦੇ ਘਰ ਜਿਹੜੇ ਆ ਹਰ ਨੇ ਕਿਦਾਂ ਬਦਵਾਦ ਕਰਤੇ ਆ ਪਰ ਸਾਡੀ ਸਰਕਾਰ ਦਾ ਇਹਨਾਂ ਦਾ ਵਾਦਾ ਕਿ ਅਸੀਂ ਇਹਨਾਂ ਦੀ ਮਦਦ ਕਰਾਂਗੇ ਉਹਦੇ ਇਸ ਪਿੰਡ ਨੂੰ ਵੀ ਦਵਾਦਾ ਬਿਲਡ ਕਰਾਂਗੇ ਵਧੀਆ ਢੰਗ ਦੇ ਨਾਲ ਇਹਨਾਂ ਦੀ ਮਦਦ ਕਰਕੇ ਦਵਾਦਾ ਇਹਨਾਂ ਨੂੰ ਪੈਦਾ ਸਿਰ ਤੇ ਕਰਾਂਗੇ ਆ ਵੀ ਇੱਧਰ ਦੇਖੋ ਸਾਰੇ ਆ ਗਾ ਵੀ ਆ ਗਾ ਥੱਲੇ ਥੱਲੇ ਦੀ ਕਿਲਪਾਂ ਲਾਉਂਗੀ ਹਾਂ ਥੱਲੇ ਤੱਕ ਨੰਨ ਗਿਆ ਜੀ ਪਾਣੀ ਦਾ ਜਿ ਆਪਣੇ ਆਪ ਚ ਬਹੁਤ ਉੱਚੀ ਭਰਾਈ ਵਾਹ ਤੁਸੀਂ ਤੇ ਬਹੁਤ ਉੱਚਾ ਹੀ ਘਾ ਦੇ ਕੇ ਮੇਰੀ ਪਾਣੀ ਭਰਾਈ ਹੂੰ ਹੋ ਵੀ ਦੇ ਪੀਣਾ ਹਮਮ। ਤਨੀ ਬਰੋਂ ਕੁਛ। ਕੋਈ ਵੀਡੀਓ ਨਹੀਂ। ਹਮਮ। ਡਾਜੇ ਸੌ। ਹਮਮ। ਕੋਤੜੀ। ਇਹ ਡੜੇ ਆਏ ਆ। ਡੜੇ ਡੜੇ ਹੀ ਆ ਕਿ ਸਰ। ਆ ਨਿਕਲ ਮਰੇ ਡੜੇ ਆ ਹਜੇ ਤਰਾ ਜੀ। ਆ ਕੰਨਾ ਪਾ। ਆ ਕੰਨਾ ਕੰਨਾਂ ਦੇ ਬਾਪ ਆ ਕੀ ਜੀ। ਅੰਦਰ ਹੋਰ ਸਾਰਾ ਪਾਟਾ ਪੜ ਕੇ ਬਹਿ ਕੇ ਸਰ। ਹਮਮ। ਹੋਈ। ਆ ਕੰਮ ਤਾਂ ਮਰਾਉਂਦੇ ਲੋ ਇਹਨਾਂ ਨੂੰ ਵੀ ਦੇਖੋ ਉੱਪਰ ਲਾਏ ਇਥੇ ਕੰਮ ਦਾ ਸਸੀ ਕਾਜ ਸਸੀ ਕਾਜ ਦੀ ਸਸੀ ਕਾਜ ਉਹ ਹੋ ਦੇ ਪੈ ਵੀ ਇਹ ਥੱਲੇ ਨਾ ਭੈਣ ਜੀ ਬਹੁਤ ਜਾਗ ਠੀਕ ਹੈ ਹਾਂ ਡਿੱਗਾ ਜੀ ਆ ਕੋਈ ਨਹੀਂ ਤੁਹਾਨੂੰ ਲਖਾਏ ਆ ਆਪਾਂ ਮਤ ਕਰਾਂਗੇ ਸਰਕਾਰ ਨੂੰ ਠੀਕ ਹੈ ਜੀ ਹਾਂ ਠੀਕ ਸਾਦਾ ਪਿੱਛੋਂ ਬਾਹਰ ਹੀ ਲਾਈਆਂ ਤਰਪਾਹ ਪਾੜ ਗਿਆ ਸਾਦਾ ਪਿੱਛੋਂ ਬਿੱਗਿਆ ਹੂੰ ਓਹੋ ਓਹੋ ਸਸਗੀ ਆਦੀ ਸਸਗੀ ਹੂੰ ਹੂੰ ਦੇਪਾ ਤਸਾਂ ਨਹੀਂ ਚਲੋ ਅੱਡੇ ਦੋਹਾਂ ਭਰਾਵਾਂ ਦੇ ਕਮਰੇ ਪੱਕੇ ਚਲੋ ਬਾਕੀ ਸੇ ਸਾਡਾ ਫੋੜ ਸਮਾਨ ਦਾ ਖਰਾਬ ਹੋ ਗਿਆ ਆ ਸਾਡਾ ਬੜਾ ਮੜਾ ਹਾਲ ਹੋਇਆ ਕਣਕ ਕਣਕ ਜੋ ਪਰੋਦਾ ਸਾਡਾ ਉਹ ਵੀ ਮਤਲਬ ਬੇਰਾਗੜਕ ਹੋ ਗਿਆ ਨਿਕਲਿਆ ਨਹੀਂ ਸਮਾਨ ਸਾਡੇ ਦਾ ਸਾਰੇ ਇਹ ਸਾਡਾ ਪੁਰਾਣਾ ਕਬੜਾ ਸੀ ਮਤਲਬ ਪਾਣੀ ਬਾਹਰ ਆਇਆ ਵਾ ਇਹਦੇ ਇਹਦੇ ਬਰਾਬਰ ਪਾਣੀ ਰਿਹਾ ਸਾਰੇ ਪਾਣੀ ਪਤਾ ਕੋਈ ਦੀ ਇਹਦੀ ਛੱਤ ਮਾੜੀ ਆ ਅੰਦਰ ਤਾਂ ਹਵੇ ਸੋਇਓ ਨਹੀਂ ਸਾਰਾ ਪਾ ਇੱਥੇ ਆਪਾਂ ਉੱਤਰ ਮਾ ਕੇ ਕੋਠੇ ਦੇ ਉੱਤੇ ਸੌਂਦੇ ਮਿਲਦੇ ਕੌਣਕ ਤਾਂ ਸਾਡਾ ਸਰ ਭਰੋਲਾ ਪਾਲਾ ਕੋਈ ਨੂੰ ਅੰਮਿਤ ਪਤਾ ਪਤਾ ਸਾਰਾ ਬੇੜਾ ਗਰਕ ਹੋ ਗਿਆ ਐਸਾ ਕਰ ਦੇ ਗਾੜੀ ਕੋਈ ਗੱਲ ਨਹੀਂ ਕੋਈ ਗੱਲ ਬੇਦੀ ਆ ਕੋਈ ਗੱਲ ਕੋਈ ਕੋਈ ਹੂੰ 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 ਹਾਂ ਮੈਨੂੰ ਪਤਾ ਪੈਸੇ ਦਵਾਏ ਤੁਹਾਨੂੰ ਹਾਂ ਕੋਈ ਨਹੀਂ ਹੋਰ ਖਿਆਲ ਰੱਖਿਓ ਮਾਤਾ ਮੁਰਕੇ ਸੱਪ ਕਦੀ ਹਾਂ ਜੀ ਪਾਣੀ ਦੇ ਵਿੱਚ ਹੀ ਨਹੀਂ ਮਰੇ ਪਾਣੀ ਦੇ ਵਿੱਚ ਹੀ ਲੜਿਆ ਨਾ ਹਾਂ ਪਾਣੀ ਚੋਂ ਕੱਟਣ ਦੇ ਸਮਾਂ ਪੂਰ ਤਰ ਪਾਣੀ ਦੇ ਲੜਕੇ ਦੇ ਫਿਰ ਬਣਦੇ ਕੱਢਿਆ ਉਹ ਕਸ਼ੇ ਚੋਂ ਬਾਹਰ ਮਾ ਮੁਸ਼ਕਲ ਕੱਢਿਆ ਹਾਂ ਉਹਨੇ ਕੱਢਿਆ ਹੱਥ ਪਾ ਕੇ ਕਸ਼ੇ ਚੋਂ ਹਾਂ ਮਾਦਨ ਹੈ ਜੀ ਕਿ ਪਾਣੀ ਦੀ ਅਸਲ ਤੋਂ ਪਾਣੀ ਪਾਣੀ ਚਾਹੀਦਾ ਪਾਣੀ ਤੇ ਨਹੀਂ ਪਤਾ ਲੱਗਦਾ ਇਹਨੂੰ ਵੀ ਲੜ ਸਕਦਾ ਇਹਨੂੰ ਮਹਾ ਕੱਢਿਆ ਜੀ ਹੂੰ ਨਾੜੇ ਹੁਣ ਤੜਪੀ ਪੈ ਗਈ ਉਹ ਵਕਤ ਉਹਨੂੰ ਬਚਾਉਣ ਲਈ ਤੇ ਮੇਰੇ ਕੋਲ ਧਿਆਣੀ ਆ ਚਲੋ ਕੋਈ ਨਹੀਂ ਇੰਨਾ ਤੋਂ 4 ਲੱਖ ਰੁਪਇਆ ਦਵਾਇਆ ਹੋਰ ਨੂੰ ਵੀ ਮਤ ਕਦਾਂ ਘਰ ਦੀ ਮਤ ਕਦਾਂ ਨਾ ਨਾ ਕੋਈ ਨਹੀਂ ਕੋਲ ਕੋਲੋਂ ਬੰਦੇ ਤੋ ਨਾ ਨਾ ਕੋਈ ਨਹੀਂ ਕੋਈ ਆ ਪੜੀ ਗਾਣਕ ਵੇਖਿਓ ਨਾ ਕੋਈ ਡੀਪੀਏ ਸਾਡੀ ਭਾਜੀ ਤੋਂ ਕੁਡੀਆਂ ਮੇਰੀਆਂ ਗੱਡੀਆਂ ਦੇ ਬੇਟੇ ਮੇਰੇ ਛੋਟੇ ਆ ਤੇ ਚਾਹ ਸੰਨੂ ਇੱਕ ਕੋਠੇ ਦੀ ਹਲਪ ਕਰ ਦਿਓ ਫਿਰ ਸਿਆਲ ਕਿੱਥੇ ਰਵਾਂਗੇ ਕੋਈ ਦਿੱਕਤ ਨਹੀਂ ਹਾਂਜੀ ਕੋਲ ਬੈਕ ਕੋਲ